ਤੋ ਹੈਦਰਾਬਾਦ ਦੀ ਟੀਮ ਨੇ ਤੇ ਕਲਕੱਤਾ ਦਾ ਕੱਲ੍ਹ ਜਲੂਸ ਕੱਢ ਕੇ ਰੱਖਤਾ ਯਾਰ। ਕੀ ਜ਼ਬਰਦਸਤ ਬੈਟਿੰਗ ਕਰਤੀ ਕੱਲ੍ਹ ਹੈਦਰਾਬਾਦ ਨੇ। ਮੈਂ ਕਿਹਾ ਕਮਾਲ ਹੀ ਹੋ ਗਈ, ਇਹ ਬੈਟਿੰਗ ਪਹਿਲਾਂ ਕਿੱਥੇ ਸੀ? ਅਗਰ ਪਹਿਲਾਂ ਹੈਦਰਾਬਾਦ ਦੇ ਬੱਲੇਬਾਜ਼ ਇਹੋ ਜਿਹੀ ਬੈਟਿੰਗ ਕਰਦੇ ਤੇ ਸ਼ਾਇਦ ਅੱਜ ਉਹ ਪਲੇਅ ਆਫ 'ਚ ਪਹੁੰਚ ਗਏ ਹੁੰਦੇ। ਇਹੀ ਦੋ ਟੀਮਾਂ ਸੀ ਜੋ ਪਿਛਲੇ ਸਾਲ ਕੁਆਲੀਫਾਇਰ 1 ਖੇਡੀਆਂ ਸੀ ਤੇ ਉਸ ਤੋਂ ਬਾਅਦ ਫਾਈਨਲ ਖੇਡੀਆਂ ਸੀ ਤੇ ਕਲਕੱਤਾ ਨੇ ਫਾਈਨਲ ਹਰਾਇਆ ਸੀ ਹੈਦਰਾਬਾਦ ਦੀ ਟੀਮ ਨੂੰ। ਪਰ ਇਹ ਦੋਵੇਂ ਟੀਮਾਂ ਹੁਣ IPL 'ਚੋਂ ਬਾਹਰ ਹੋ ਚੁੱਕੀਆਂ ਨੇ, ਲੀਗ ਸਟੇਜ ਤੋਂ ਹੀ ਬਾਹਰ ਹੋ ਗਈਆਂ ਨੇ। ਕਲਾਸਨ ਨੇ ਸ਼ਾਨਦਾਰ ਕਲਾਸ ਵਿਖਾਈ ਆਪਣੀ। ਟਰੈਵਿਸ ਹੈਡ ਸਾਰੇ ਮੈਚਾਂ ਵਿੱਚ ਨਹੀਂ ਚੱਲੇ, ਲੇਕਿਨ ਲਾਸਟ ਮੈਚ ਵਿੱਚ ਉਹਨਾਂ ਨੇ ਸਾਬਿਤ ਕਰਤਾ ਕਿ ਉਹ ਇੱਕ ਤਗੜੇ ਬੱਲੇਬਾਜ਼ ਆ। ਅਭਿਸ਼ੇਕ ਸ਼ਰਮਾ ਨੇ ਵੀ ਕਮਾਲ ਦੀ ਬੱਲੇਬਾਜ਼ੀ ਕੀਤੀ ਤੇ ਉਹਨਾਂ ਦੇ ਜਵਾਬ ਵਿੱਚ ਕਲਕੱਤਾ ਦੀ ਟੀਮ ਮਹਿਜ 110 ਰਨ ਤੋਂ ਮੈਚ ਹਾਰ ਗਈ। ਇੱਕ ਵੱਡੀ ਹਾਰ ਹੋਈ ਕਲਕੱਤਾ ਦੀ। ਕਾਫੀ ਗੰਦੀ ਬੈਟਿੰਗ ਕੀਤੀ, ਕੋਈ ਬੱਲੇਬਾਜ਼ ਨਹੀਂ ਚੱਲਿਆ ਉਹਨਾਂ ਦਾ। ਸਾਰੇ IPL ਵਿੱਚ ਕਲਕੱਤਾ ਦਾ ਇਹੀ ਹਾਲ ਰਿਹਾ ਤੇ ਹੈਦਰਾਬਾਦ ਨੇ ਕਲਕੱਤਾ ਨੂੰ ਆਸਾਨ ਤਰੀਕੇ ਨਾਲ ਹਰਾ ਦਿੱਤਾ। ਉਸ ਤੋਂ ਪਹਿਲਾਂ ਹੋਏ ਮੈਚ ਵਿੱਚ ਚੇਨਈ ਨੇ ਵੀ GT ਨੂੰ ਬੜੀ ਆਸਾਨੀ ਨਾਲ ਹਰਾ ਦਿੱਤਾ, 230 ਦੌੜਾਂ ਬਣਾਈਆਂ। GT ਫਿਲਹਾਲ ਅਜੇ ਵੀ ਨੰਬਰ 1 ਤੇ ਬਣੀ ਹੋਈ ਆ, ਪਰ ਉਹ ਲਗਾਤਾਰ ਦੋ ਮੁਕਾਬਲੇ ਹਾਰ ਚੁੱਕੀ ਆ। ਕੌਨਫੀਡੈਂਸ ਹੁਣ GT ਦਾ ਪੂਰਾ ਥੱਲੇ ਆ। ਹੁਣ ਪਲੇ ਆਫ 'ਚ GT ਵੀ ਹਾਰ ਸਕਦੀ ਆ। ਕੌਨਫੀਡੈਂਸ ਲੋ ਆ, ਬੱਲੇਬਾਜ਼ ਠੀਕ ਠਾਕ ਪ੍ਰਦਰਸ਼ਨ ਕਰਦੇ ਪਏ ਨੇ, ਪਰ ਗੇਂਦਬਾਜ਼ਾਂ ਦਾ ਪਿਛਲੇ ਦੋ ਮੈਚਾਂ ਵਿੱਚ ਬੜਾ ਕਟਾਪਾ ਉਤਰਿਆ ਤੇ GT ਵੀ ਕੱਲ੍ਹ ਆਪਣਾ ਮੈਚ ਹਾਰ ਗਈ। ਅਗਰ ਜਿੱਤ ਜਾਂਦੀ ਤੇ ਉਹ ਆਪਣੀ ਨੰਬਰ 1 ਦੀ ਪੋਜੀਸ਼ਨ ਕਨਫਰਮ ਕਰ ਲੈਣੀ ਸੀ, ਪਰ ਹੁਣ ਪਤਾ ਨਹੀਂ ਹੈ ਕੌਣ ਜਿੱਤੂਗਾ, ਕੌਣ ਨੰਬਰ 1 ਤੇ ਜਾਊ, ਕੌਣ ਨੰਬਰ 2 ਤੇ ਜਾਊਗਾ। ਉਹੀ ਅਗਰ ਹੁਣ ਵਾਲੇ ਮੈਚ ਦੀ ਗੱਲ ਕਰੀਏ ਤੇ ਅੱਜ ਮੈਚ ਹੋਣ ਜਾ ਰਿਹਾ ਪੰਜਾਬ ਤੇ ਮੁੰਬਈ ਦੇ ਵਿੱਚ। ਬੜਾ ਤਕੜਾ ਮੁਕਾਬਲਾ ਹੈ। ਦੋਵੇਂ ਟੀਮਾਂ ਕੋਸ਼ਿਸ਼ ਕਰਨਗੀਆਂ ਕਿ ਮੈਚ ਜਿੱਤਿਆ ਜਾਵੇ ਤੇ ਨੰਬਰ 2 ਤੇ ਆਇਆ ਜਾਵੇ। ਹਾਲਾਂਕਿ ਪੰਜਾਬ ਅਜੇ ਵੀ ਨੰਬਰ 2 ਤੇ ਹੀ ਹੈ। ਅਗਰ ਪੰਜਾਬ ਜਿੱਤ ਜਾਂਦੀ ਹੈ ਤੇ ਨੰਬਰ 1 ਤੇ ਚਲੇ ਜਾਏਗੀ, ਤੇ ਅਗਰ ਪੰਜਾਬ ਹਾਰ ਗਈ ਤੇ ਮੁੰਬਈ ਦੀ ਟੀਮ ਜੋ ਨੰਬਰ 4 ਤੇ ਆ, ਉਹ ਨੰਬਰ 3 ਤੇ ਆ ਜਾਣੀ ਆ। ਉਸ ਤੋਂ ਬਾਅਦ RCB ਦਾ ਮੈਚ ਬੜਾ ਜ਼ਰੂਰੀ ਹੋ ਜਾਣਾ। ਫਿਰ RCB ਨੂੰ ਜਿੱਤਣਾ ਹੀ ਪੈਣਾ ਉਹ ਮੈਚ LSG ਦੇ ਨਾਲ, ਕਿਉਂਕਿ RCB ਦੇ 17 ਪੁਆਇੰਟਸ ਆ, ਮੁੰਬਈ ਦੇ 16 ਪੁਆਇੰਟ ਆ। ਜੇ ਮੁੰਬਈ ਅੱਜ ਜਿੱਤ ਗਈ, ਮੁੰਬਈ ਦੇ ਹੋਏ ਜਾਣੇ 18 ਪੁਆਇੰਟ, ਉਹ ਪਹੁੰਚ ਜਾਣਾ ਨੰਬਰ 2 ਤੇ। ਤੇ RCB ਜੇ ਕੱਲ੍ਹ ਵਾਲਾ ਮੈਚ ਵੀ ਹਾਰ ਗਈ ਤਾਂ ਉਹਨਾਂ ਨੇ 17 ਤੇ ਰਹਿ ਜਾਣਾ ਤੇ ਉਹਨਾਂ ਨੇ ਆ ਜਾਣਾ ਨੰਬਰ 3 ਤੇ ਜਾਂ ਨੰਬਰ 4 ਤੇ। ਤੇ ਅੱਜ ਵਾਲਾ ਮੈਚ ਬੜਾ ਜ਼ਰੂਰੀ ਹੈ। ਜੇ ਪੰਜਾਬ ਜਿੱਤਦੀ ਹੈ ਤੇ ਪੰਜਾਬ ਨੰਬਰ 1 ਤੇ ਆ ਜਾਊਗੀ ਤੇ ਮੁੰਬਈ ਦੀ ਟੀਮ ਨੰਬਰ 4 ਤੇ ਫਿਨਿਸ਼ ਕਰੂਗੀ, ਤੇ ਇਹ ਕਨਫਰਮ ਹੋ ਜਾਏਗਾ ਕਿ ਨੰਬਰ 1 ਕੌਣ ਹੈ ਤੇ ਨੰਬਰ 4 ਕੌਣ ਹੈ। ਹਾਲਾਂਕਿ GT ਦੀ ਵੀ ਕੱਲ੍ਹ ਵਾਲਾ ਮੁਕਾਬਲਾ ਹਾਰ ਚੁੱਕੀ ਹੈ ਤੇ ਇਹ ਮੁਕਾਬਲੇ ਨਾ ਹੁਣ ਬੜੇ ਇੰਟਰਸਟਿੰਗ ਜਿਹੇ ਹੋ ਗਏ ਨੇ। ਦੇਖਿਆ ਜਾਵੇ ਤਾਂ ਪੰਜਾਬ ਦੀ ਟੀਮ ਵੀ ਬੜੀ ਤਕੜੀ ਹੈ, ਇੰਨੀ ਮਾੜੀ ਟੀਮ ਨਹੀਂ ਆ। ਪਿਛਲਾ ਮੈਚ ਹਾਰ ਕੇ ਆਈ ਹੈ 200 ਰਨ ਬਣਾਉਣ ਦੇ ਬਾਵਜੂਦ ਵੀ। ਉਹ ਜਿਹੜਾ ਪੰਜਾਬ ਦਾ ਮੈਚ ਰੱਦ ਹੋਇਆ ਸੀ ਨਾ ਦਿੱਲੀ ਨਾਲ, ਉਦੋਂ ਜੇ ਉਦੋਂ ਉਹ ਮੈਚ ਪੂਰਾ ਹੁੰਦਾ ਨਾ ਤੇ ਸ਼ਾਇਦ ਪੰਜਾਬ ਨੰਬਰ 1 ਤੇ ਹੋਣੀ ਸੀ, ਕਿਉਂਕਿ 10 ਓਵਰਾਂ ਵਿੱਚ 122 ਦੌੜਾਂ ਪੰਜਾਬ ਨੇ ਬਣਾਤੀਆਂ ਸੀ।
ਤੇ ਉਹ ਮੈਚ ਦਿੱਲੀ ਨੇ ਹਾਰ ਜਾਣਾ ਸੀਗਾ, ਕਿਉਂਕਿ ਇੰਨਾ ਲੰਬਾ ਰਨ ਚੇਸ ਦਿੱਲੀ ਤੋਂ ਨਹੀਂ ਹੋਣਾ ਸੀ। ਪਰ ਕੱਲ੍ਹ ਵਾਲਾ ਜਿਹੜਾ ਪੰਜਾਬ ਦੁਬਾਰਾ ਮੈਚ ਹੋਇਆ ਪੰਜਾਬ ਦਿੱਲੀ ਦਾ, ਉਹ 'ਚ ਦਿੱਲੀ 208 ਰਨ ਚੇਸ ਕਰ ਗਈ ਤੇ ਪੰਜਾਬ ਨੂੰ ਇਹ ਕਾਫੀ ਘਾਟਾ ਪਿਆ ਹੈ। ਤੇ ਮੁੰਬਈ ਦੀ ਗੱਲ ਕਰੀਏ, ਮੁੰਬਈ ਦੀ ਟੀਮ ਤੇ ਬੜੀ ਤਗੜੀ ਫੋਰਮ 'ਚ ਲੱਗਣ ਦੀ ਆ। ਬੱਲੇਬਾਜ਼ ਪੂਰੀ ਫੋਰਮ 'ਚ ਆ ਉਹਨਾਂ ਦੇ, ਗੇਂਦਬਾਜ਼ ਬਹੁਤ ਤਕੜੇ ਨੇ। ਗੇਂਦਬਾਜ਼ੀ ਦੇ ਲਿਹਾਜ਼ ਨਾਲ ਮੁੰਬਈ ਦੀ ਟੀਮ ਪੰਜਾਬ ਨਾਲੋਂ ਬੜੀ ਜ਼ਬਰਦਸਤ ਆ। ਤੇ ਦੇਖਦੇ ਹਾਂ ਮੈਚ ਦੇ ਵਿੱਚ ਕੀ ਬਣਦਾ ਹੈ, ਕੌਣ ਕਿਸ 'ਤੇ ਭਾਰੀ ਪੈਂਦਾ ਹੈ। ਪੇਪਰ 'ਤੇ ਵੇਖਿਆ ਜਾਵੇ ਤਾਂ ਮੁੰਬਈ ਦੀ ਟੀਮ 'ਤੇ ਭਾਰੀ ਲੱਗਦੀ ਪਈ ਆ, ਪਰ ਪੇਪਰ 'ਤੇ ਪੇਪਰ ਵਾਲਾ ਪ੍ਰਦਰਸ਼ਨ ਗਰਾਊਂਡ 'ਤੇ ਲੈ ਕੇ ਆਉਣਾ, ਉਹ ਵੇਖਦੇ ਹਾਂ ਕੌਣ ਵਧੀਆ ਪ੍ਰਦਰਸ਼ਨ ਕਰਦਾ ਹੈ। ਪੰਜਾਬ ਲਈ ਵਧੀਆ ਖਬਰ ਹੈ ਕਿ ਸ਼੍ਰੇਯਸ ਅਈਅਰ, ਉਹਨਾਂ ਦੇ ਕਪਤਾਨ, ਬੜੀ ਤਗੜੀ ਫੋਰਮ 'ਚ ਹੈ। ਪਿਛਲੇ ਮੈਚ 'ਚ ਵੀ ਬੜੀ ਵਧੀਆ ਬੈਟਿੰਗ ਕੀਤੀ ਸ਼੍ਰੇਯਸ ਅਈਅਰ ਨੇ। ਗੇਂਦਬਾਜ਼ੀ ਦੇ ਲਿਹਾਜ਼ ਨਾਲ ਪੰਜਾਬ ਦੀ ਟੀਮ ਥੋੜ੍ਹੀ ਜਿਹੀ ਮਾੜੀ ਆ, ਪਰ ਫਿਰ ਵੀ ਬੱਲੇਬਾਜ਼ ਜੇ ਇੰਨੇ ਕੁ ਰਨ ਦੇ ਦੇਣ ਤੇ ਗੇਂਦਬਾਜ਼ ਚੱਲ ਸਕਦੇ ਨੇ। ਅਰਸ਼ਦੀਪ ਸਿੰਘ ਨੇ, ਯੂਜ਼ੀ ਚਹਿਲ ਨੇ, ਦਿੱਲੀ ਚੇਸ ਕਰ ਗਈ ਸੀ। ਇਹਦਾ ਮਤਲਬ ਇਹ ਨਹੀਂ ਕਿ ਪੰਜਾਬ ਦੀ ਗੇਂਦਬਾਜ਼ੀ ਵੀ ਕਮਜ਼ੋਰ ਹੋ ਗਈ, ਇੰਨੀ ਕਮਜ਼ੋਰ ਨਹੀਂ ਆ। ਇੱਕ ਅੱਧੇ ਮੈਚ 'ਚ ਗੇਂਦਬਾਜ਼ੀ ਇੱਧਰ ਉੱਧਰ ਹੋ ਜਾਂਦੀ ਆ। ਤੇ ਜੇ ਪੰਜਾਬ ਦਿੱਲੀ ਮੁੰਬਈ ਨੂੰ ਸ਼ੁਰੂਆਤੀ ਵਿਕਟਾਂ ਨਹੀਂ ਦਿੰਦਾ, ਜਿਹੜੇ ਟਰੈਂਟ ਬੋਲਟ ਦੀ ਆਦਤ ਹੈ, ਉਹ ਪਹਿਲੇ ਓਵਰ ਵਿੱਚ ਵਿਕਟ ਲੈ ਕੇ ਜਾਂਦੇ ਨੇ। ਜੇ 3-4 ਓਵਰ ਪੰਜਾਬ ਬਿਨਾਂ ਵਿਕਟ ਗਵਾਏ ਖੇਡ ਜਾਂਦਾ ਨਾ, ਤੇ ਫਿਰ ਪੰਜਾਬ ਲਈ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ। ਜੇ ਪੰਜਾਬ ਨੇ ਸ਼ੁਰੂਆਤੀ ਓਵਰਾਂ 'ਚ ਵਿਕਟਾਂ ਗਵਾਤੀਆਂ, ਫਿਰ ਮੁੰਬਈ ਨੇ ਹੱਥ ਆਉਣਾ, ਫਿਰ ਮੁੰਬਈ ਨੇ ਪਕੜ ਬਣਾ ਲੈਣੀ ਆਪਣੀ। ਪੰਜਾਬੀ ਅਸੀਂ ਤਾਂ ਚਾਹੁੰਦੇ ਹਾਂ ਕਿ ਪੰਜਾਬ ਜਿੱਤੇ, ਨੰਬਰ 1 ਜਾਂ 2 'ਤੇ ਰਵੇ, ਪਰ ਅੱਜ ਦਾ ਮੈਚ ਬੜਾ ਤਗੜਾ ਆ, ਤਗੜੀ ਟੀਮ ਦੇ ਨਾਲ ਤਕੜਾ ਖੇਡਣਾ ਪਊਗਾ। ਜਿਹੜੀ ਟੀਮ ਅੱਜ ਦਾ ਮੈਚ ਜਿੱਤ ਗਈ ਨਾ, ਮੇਰੇ ਹਿਸਾਬ ਨਾਲ IPL ਵੀ ਉਹੀ ਟੀਮ ਜਿੱਤੇਗੀ। ਬਾਕੀ ਤੁਹਾਨੂੰ ਕੀ ਲੱਗਦਾ, ਥੱਲੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ।